ਲਾਈਟ ਤਾਂ ਹੁਣ ਕਦੇ ਵੀ ਆ ਸਕਦੀ ਸੀ।
ਹਾਂ ਹਾਂ, ਇਹਦਾ ਕੀ ਪਤਾ, ਇਹਨੇ ਕਿਹੜਾ ਬੋਲਣਾ। ਅਕਸਰ ਖਬਰਾਂ ਲੱਗਦੀਆਂ ਨੇ ਕਿ ਪੁਲਿਸ ਪ੍ਰਸ਼ਾਸਨ ਸੁਸਤ, ਚੋਰ ਚੁਸਤ। ਵਾਕਈ ਇਹ ਗੱਲ ਸਹੀ ਆ। ਤੁਸੀਂ ਦੇਖ ਰਹੇ ਹੋ, ਪਹਿਲਾਂ ਵੀ ਅਸੀਂ ਤੁਹਾਨੂੰ ਅਕਸਰ ਦਿਖਾਉਂਦੇ ਰਹਿੰਦੇ ਆ, ਟਰਾਂਸਫਾਰਮ ਖੋਲ੍ਹਿਆ ਵਾ ਇਹ ਕਿਸਾਨ ਦੀ ਮੋਟਰ ਤੋਂ ਟਰਾਂਸਫਾਰਮ ਖੋਲ੍ਹ ਕੇ ਵਿੱਚੋਂ ਤਾਂਬਾ ਕੱਢ ਕੇ ਲੈ ਗਏ ਨੇ। ਵੱਡਾ ਨੁਕਸਾਨ ਆ ਜਿਹੜਾ ਹੋਇਆ ਇਹ, ਕਿਉਂਕਿ ਨੁਕਸਾਨ ਵੱਡਾ ਕਿਉਂ ਕਹਿ ਰਹੇ ਹਾਂ, ਬਹੁਤ ਸਾਰੇ ਲੋਕਾਂ ਨੇ ਕਹਿਣਾ ਹੈ ਕਿ ਪ੍ਰਸ਼ਾਸਨ ਨੇ ਟਰਾਂਸਫਾਰਮ ਲਾ ਦੇਣਾ ਹੈ। ਟਰਾਂਸਫਾਰਮ ਲਵਾਉਣ ਦੇ ਲਈ ਖਰਚਾ ਵੀ ਹੋਣਾ ਹੈ। ਕਣਕ ਦੀ ਫਸਲ ਆ ਜਿਹੜੀ ਉਹ ਪਾਣੀ ਤੇ ਆਈ ਵੀ ਆ, ਬਿਲਕੁਲ ਸਮਾਂ ਸੀਗਾ ਹੁਣ ਪਾਣੀ ਲਗਾਉਣ ਦਾ, ਜਦ ਨੂੰ ਟਰਾਂਸਫਾਰਮ ਧਰਿਆ ਜਾਣਾ ਹੈ, ਪ੍ਰਕਿਰਿਆ ਇਹਦੀ ਪੂਰੀ ਹੋਣੀ ਆ, ਉਦੋਂ ਨੂੰ ਕਣਕ ਆ ਜਿਹੜੀ ਉਹ ਬਿਲਕੁਲ ਮੱਚ ਜਾਣੀ ਆ। ਕਣਕ ਦਾ ਜਿਹੜਾ ਟਾਈਮ ਆ ਪਾਣੀ ਦਾ ਲੰਘ ਜਾਣਾ ਹੈ। ਸੋ ਕਿਸਾਨਾਂ ਨਾਲ ਅਕਸਰ ਇਦਾਂ ਹੁੰਦਾ ਹੈ, ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਕਿਸਾਨ ਫਾਲਤੂ ਧਰਨੇ ਲਾਉਂਦੇ ਨੇ, ਕਿਸਾਨ ਇਹ ਕਰਦੇ ਨੇ, ਉਹ ਕਰਦੇ ਨੇ, ਪਰ ਕਿਸਾਨਾਂ ਦੇ ਜਿਹੜੇ ਹਾਲਾਤ ਨੇ ਉਹ ਅਸੀਂ ਤੁਹਾਨੂੰ ਅੱਜ ਦਿਖਾ ਰਹੇ ਹਾਂ। ਟਰਾਂਸਫਾਰਮ ਖੋਲ੍ਹਿਆ ਗਿਆ, ਵਿੱਚੋਂ ਤਾਂਬਾ ਕੱਢ ਕੇ ਲੈ ਕੇ ਗਏ ਨੇ। ਸੋ ਇਹ ਦੇਖ ਰਹੇ ਹੋ ਹਰਭਜਨ ਸਿੰਘ ਜੀ ਨੇ, ਸਾਬਕਾ ਸਰਪੰਚ ਪਿੰਡ ਰੈਮਨ ਮਾਜਰੀ ਤੋਂ, ਉਹਨਾਂ ਦੇ ਖੇਤੋਂ ਇਹ ਟਰਾਂਸਫਾਰਮ ਖੁੱਲ੍ਹਿਆ ਏ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਸੁੱਚ ਨਹੀਂ ਕੱਟੀ ਵੀ, ਬਿਲਕੁਲ ਵੀ ਸੁੱਚ ਨਹੀਂ ਕੱਟੀ, ਫਿਊਜ਼ ਤੋੜ ਕੇ ਟਰਾਂਸਫਾਰਮ ਉਤਾਰਿਆ ਗਿਆ ਏ। ਵੱਡਾ ਰਿਸਕ ਹੈ ਜਿਹੜਾ ਚੋਰਾਂ ਵੱਲੋਂ ਲਿੱਤਾ ਗਿਆ ਏ। ਚੋਰ ਰਿਸਕ ਲੈਣੋਂ ਨਹੀਂ ਡਰਦੇ। ਸੋ ਸਰਪੰਚ ਸਾਹਿਬ ਨੇ ਸਾਡੇ ਨਾਲ, ਗੱਲ ਕਰਾਂਗੇ। ਹਾਂਜੀ ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸ ਤਰ੍ਹਾਂ ਦੇਖਦੇ ਹੋ ਜੀ ਜਿਹੜਾ ਇਹ ਚੋਰੀ ਹੋਇਆ ਇਹ ਟਰਾਂਸਫਾਰਮ?
ਇਹ ਤਾਂ ਜੀ ਅੱਜ ਤਕਰੀਬਨ ਮੈਨੂੰ 7 ਕੁ ਵਜੇ ਸਵੇਰੇ ਜਦੋਂ ਅਸੀਂ ਆਏ ਤਾਂ ਦੇਖਿਆ ਕਿ ਆਪਣਾ ਟਰਾਂਸਫਾਰਮਰ ਹੈ ਜਿਹੜਾ ਉਹ ਥੱਲੇ ਸੁੱਟਿਆ ਹੋਇਆ, ਪਾੜ ਝੀੜ ਕੀਤੀ ਹੋਈ ਹੈ ਇਹਦੀ ਤੇ ਇਹਦੇ ਵਿੱਚੋਂ ਤਾਂਬਾ ਕਿਹੜਾ ਕੱਢ ਕੇ ਉਹ ਲੈ ਗਏ ਨੇ। ਦੂਜੀ ਗੱਲ ਇਹ ਹੈ ਕਿ 8 ਕੁ ਸਾਲ ਤੋਂ ਇਹਦੀ ਸੁੱਚ ਹੈ ਜਿਹੜੀ ਉਹ ਕੱਟੀ ਨਹੀਂ ਜਾ ਰਹੀ।
ਕੱਟੀ ਨਹੀਂ ਸੀ ਜਾ ਰਹੀ?
ਨਹੀਂ, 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 ਜਦੋਂ ਸਾਨੂੰ ਵੀ ਕਦੇ ਲੋੜ ਪੈਂਦੀ ਸੀ ਕੋਈ ਫਿਊਜ਼ ਵਗੈਰਾ ਦੀ, ਤਾਂ ਅਸੀਂ ਗ੍ਰਿਡ ਚੋਂ ਬਕਾਇਦਾ ਫੋਨ ਕਰਕੇ ਸਾਰੀ ਸਪਲਾਈ ਬੰਦ ਕਰਾ ਕੇ ਇਹਦਾ ਫਿਊਜ਼ ਫੇਰ ਲਗਵਾਉਂਦੇ ਸੀਗੇ। ਪਰ ਹੈਰਾਨੀਜਨਕ ਹੈ ਕਿ ਇਹ ਬਿਨਾਂ ਸੁੱਚ ਕੱਟੇ ਹੀ ਬੇਡਰ ਹੋ ਕੇ ਬੰਦਿਆਂ ਨੇ ਐਡਾ ਰਿਸਕ ਲੈ ਕੇ ਇਹਨੂੰ ਟਰਾਂਸਫਾਰਮ ਨੂੰ ਥੱਲੇ ਉਤਾਰਿਆ।
ਕਿਸ ਤਰ੍ਹਾਂ ਦੇਖ ਰਹੇ ਹੋ ਜੀ ਸਰਕਾਰ ਦੇ ਦਾਅਵੇ ਜਾਂ ਪ੍ਰਸ਼ਾਸਨ ਦੇ, ਕਿਉਂਕਿ ਕਿਹਾ ਜਾ ਰਿਹਾ ਹੈ ਕਿ
ਦੇਖੋ, ਇਹ ਪ੍ਰਸ਼ਾਸਨ ਦੀ ਅਣਗਹਿਲੀ ਹੈ ਜੀ, ਬਹੁਤ ਵੱਡੀ ਅਣਗਹਿਲੀ ਹੈ ਕਿ ਰਾਤ ਨੂੰ ਜਿਹੜੇ ਬੰਦੇ ਫਿਰਦੇ ਨੇ, ਉਹ ਹਰ ਤਰ੍ਹਾਂ, ਹਰ ਜਗ੍ਹਾ ਤੇ ਕੈਮਰੇ ਲੱਗੇ ਹੋਏ ਨੇ, ਇਹਨਾਂ ਦੀ ਛਾਣਬੀਣ ਹੋਣੀ ਜ਼ਰੂਰੀ ਆ।
ਜੇ ਪ੍ਰਸ਼ਾਸਨ ਚਾਹੇ ਤਾਂ ਇਹ ਫੜੇ ਜਾ ਸਕਦੇ ਨੇ ਜੀ, ਕਿਉਂਕਿ ਕੈਮਰਿਆਂ ਦੇ ਥਰੂ।
ਬਿਲਕੁਲ ਫੜੇ ਜਾ ਸਕਦੇ ਨੇ ਜੀ।
ਪਰ ਪ੍ਰਸ਼ਾਸਨ ਦੀ ਅਣਗਹਿਲੀ ਹੈ ਇਹ। ਪਹਿਲਾਂ ਭਾਦਸੋਂ ਦੇ ਵਿੱਚ ਦੁਕਾਨਾਂ ਤੇ ਚੋਰੀ ਹੋਈ ਆ, ਪਹਿਲਾਂ ਤੁਹਾਡੇ ਉਹ ਪਿੰਡ ਦੇ ਵਿੱਚ ਪਹਿਲਾਂ ਵੀ ਟਰਾਂਸਫਾਰਮ ਚੋਰੀ ਹੋਏ ਨੇ, ਕੇਬਲਾਂ ਚੋਰੀ ਹੁੰਦੀਆਂ ਨੇ, ਇਦਾਂ ਦੇ ਕੰਮ ਹੁੰਦੇ ਰਹਿੰਦੇ ਨੇ।
ਕੁਝ ਦਿਨ ਪਹਿਲਾਂ ਵੀ ਇੱਕ ਟਰਾਂਸਫਾਰਮਰ ਚੋਰੀ ਹੋਇਆ ਸੀ ਆਪਣੇ ਸਰਪੰਚ ਸਾਹਿਬ ਦਾ, ਪਰ ਗੱਲ ਇਹ ਆ ਵੀ ਜਦੋਂ ਮਤਲਬ ਇਹਦੀ ਕੋਈ ਕਾਰਵਾਈ ਨਹੀਂ ਕੋਈ ਕਰਦਾ ਹੈਗਾ ਜਾਂ ਕੋਈ ਨਹੀਂ ਹੁੰਦਾ, ਇਸ ਕਰਕੇ ਫਿਰ ਇਹ ਦੁਬਾਰਾ ਤਾਂ ਹੋਇਆ ਅੱਜ।
ਵੱਡਾ ਰਿਸਕ ਹੈ ਜੀ, ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਇਹਦੀ ਸੁੱਚ ਵੀ ਨਹੀਂ ਸੀ ਕੱਟੀ ਜਾਂਦੀ, ਫਿਊਜ਼ ਵੀ ਲਾਉਣਾ ਕੋਈ ਦਿੱਕਤ ਆਉਂਦੀ ਆ ਤਾਂ ਮਗਰੋਂ ਲਾਈਟ ਬੰਦ ਕਰਵਾ ਕੇ ਤਾਂ ਮੁਲਾਜ਼ਮਾਂ ਤੋਂ ਠੀਕ ਕਰਵਾਇਆ ਜਾਂਦਾ ਸੀ।
ਬਿਲਕੁਲ ਜੀ। ਹੁਣ ਸਾਡੀ ਕਣਕ ਹੈ ਜਿਹੜੀ ਉਹ ਪਾਣੀ ਤੇ ਆਈ ਹੋਈ ਹੈ, ਅਜੇ ਪਤਾ ਨਹੀਂ ਕਦੋਂ ਇਹ ਟਰਾਂਸਫਾਰਮ ਸਾਨੂੰ ਦੁਬਾਰਾ ਮਿਲੂਗਾ, ਲੇਕਿਨ ਸਾਨੂੰ ਬੜੀ ਸਮੱਸਿਆ ਜੀ ਅੱਜ।
ਹਾਂ, ਤੇ ਜਿੱਦਾਂ ਹੁਣ ਟਰਾਂਸਫਾਰਮ ਖੋਲ੍ਹਿਆ ਗਿਆ ਹੈ, ਹੋਰ ਵੀ ਇਦਾਂ ਦੀਆਂ ਚੋਰੀਆਂ ਜਿਹੜੀਆਂ ਕੇਬਲਾਂ ਵਗੈਰਾ ਦੀਆਂ ਵੀ ਹੁੰਦੀਆਂ ਰਹਿੰਦੀਆਂ ਨੇ?
ਬਹੁਤ ਪਹਿਲਾਂ ਕੇਬਲਾਂ ਲੈ ਗਏ ਜੀ।
ਹਾਂ।
ਕੇਬਲ ਦਾ ਜਿੱਥੋਂ ਮੋਟਰ ਨੂੰ ਥੱਲੇ ਬੋਰ 'ਚ ਨੂੰ ਕੇਬਲ ਜਾਂਦੀ ਹੈ, ਉੱਥੋਂ ਕੱਟ ਲਾ ਦਿੰਦੇ ਨੇ, ਨਾ ਉਹਨੂੰ ਜੋੜ ਲਾਉਣ ਜੋਗੇ ਨਾ ਵਾਸਤਾ, ਸਟਾਰਟਰ ਲੈ ਜਾਂਦੇ ਨੇ ਜੀ। ਤਾਂ ਬਹੁਤ ਜ਼ਿਆਦਾ ਔਖਾ।
ਇਹ ਟਰਾਂਸਫਾਰਮ ਹੋਰ ਵੀ ਅੱਗੇ ਮੋਟਰਾਂ ਤੇ ਹੈਗੇ ਨੇ ਕਾਫੀ, ਉਧਰ ਆ ਲਾਗੇ ਹੋਰ ਬਹੁਤ ਮੋਟਰਾਂ ਨੇ, ਉਹਨਾਂ ਤੇ ਛੇੜਖਾਨੀ ਨਹੀਂ ਕੀਤੀ ਗਈ। ਇਹ ਕੋਈ ਸਪੈਸ਼ਲ ਟਰਾਂਸਫਾਰਮ ਦੇਖਦੇ ਨੇ?
ਦੇਖੋ ਜੀ, ਇਹ ਉਹਨਾਂ ਨੇ ਇਹ ਦੇਖ ਲਿਆ ਵੀ ਇਹ ਰਸਤੇ ਤੋਂ ਥੋੜ੍ਹਾ ਅੱਧੇ ਕਿੱਲੇ ਦੀ ਵਾਹੀ ਤੇ ਪਿੱਛੇ ਹਟ ਗਏ ਆ ਜਾਂ ਕੋਈ ਇੱਥੇ ਆਉਂਦਾ ਜਾਂਦਾ ਨਹੀਂ, ਇਹੀ ਜਿਹੀ ਗੱਲ ਉਹਨਾਂ ਨੇ ਸੋਚ ਕੇ ਇਹ ਕੁਛ ਕਰਿਆ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹੋ ਜਿਹੇ ਬੰਦਿਆਂ ਤੇ ਨਿਗਰਾਨੀ ਰੱਖੀ ਜਾਵੇ। ਹਰ ਪਿੰਡ ਦੇ ਵਿੱਚ CCTV ਕੈਮਰੇ ਲੱਗੇ ਹੋਏ ਨੇ, ਉੱਥੋਂ ਇਹਨਾਂ ਦੀ ਜਾਂਚ ਕੀਤੀ ਜਾਵੇ। ਕਿਹੜਾ ਵਿਅਕਤੀ 10 ਵਜੇ ਤੋਂ ਬਾਅਦ ਮੋਟਰਸਾਈਕਲ ਤੇ ਜਾਂ ਗੱਡੀ 'ਚ ਕਿਤੇ ਵੀ ਕੋਈ ਜਾਂਦਾ, ਉਹਦੇ ਬਾਰੇ ਪੂਰੀ ਜਾਣਕਾਰੀ ਲਈ ਜਾਵੇ ਵੀ ਇਹ ਕੀ ਕਰਨ ਚੱਲਿਆ।
ਹੂੰ।
ਅਗਰ ਐਮਰਜੈਂਸੀ ਹੈ ਕਿਸੇ ਨੂੰ ਤਾਂ ਜਾਣਾ ਹੀ ਜਾਣਾ, ਪਰ ਜਿਹੜੇ ਆ ਨਸ਼ੇ ਪੱਤਿਆਂ ਵਾਲੇ ਟਰਾਂਸਫਾਰਮ ਚੋਰੀ ਕਰਦੇ ਨੇ, ਆਉਂਦੇ ਤਾਂ ਅਕਸਰ ਨੂੰ ਪਿੰਡਾਂ ਦੇ ਵਿੱਚੋਂ ਹੀ ਨੇ ਇਹ।
ਆਉਂਦੇ ਤਾਂ ਰੋਡਾਂ ਰਾਹੀਂ ਨੇ।
ਰੋਡਾਂ ਰਾਹੀਂ ਆਉਂਦੇ ਨੇ।
ਜੇ ਪ੍ਰਸ਼ਾਸਨ ਨੇ ਕੋਈ ਨਾਮੀ ਵਿਅਕਤੀ ਆ, ਉਹਨਾਂ ਗੱਲ ਕੋਈ ਇਦਾਂ ਦਾ ਹੁੰਦਾ ਹੈ ਤਾਂ ਥੋੜੇ ਦਿਨਾਂ ਦੇ ਵਿੱਚ ਯੂਪੀ ਬਿਹਾਰ ਤੋਂ ਜਾ ਕੇ ਵੀ ਜਿਹੜੇ ਠੱਗ ਨੇ ਇਦਾਂ ਦੇ ਫੜੇ ਜਾਂਦੇ ਨੇ, ਪਰ ਆਮ ਕਿਸਾਨਾਂ ਨਾਲ ਜੇ ਕੁਝ ਹੁੰਦਾ ਏ ਤਾਂ ਕੁਝ ਨਹੀਂ ਕੀਤਾ ਜਾਂਦਾ।
ਉਹ ਨਹੀਂ ਜੀ ਹੁੰਦਾ। ਉਹ ਕਿਸਾਨ ਤਾਂ ਬਸ ਇਹੀ ਆ ਜੀ, ਫਿਰ ਇਹ ਕਹਿੰਦੇ ਨੇ ਵੀ ਧਰਨੇ ਲਾਉਂਦਾ ਕਿਸਾਨ। ਕਿਸਾਨ ਕੋਲ ਤਾਂ ਸਿਰਫ ਧਰਨੇ ਹੀ ਨੇ ਜੀ, ਹੋਰ ਕੀ ਹੈ?
ਜੀ।
ਧਰਨਿਆਂ ਤੋਂ ਇਲਾਵਾ ਕੁਛ ਨਹੀਂ। ਅਸੀਂ ਤਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹ ਠੀਕ ਆ, ਅੱਜ ਬਿਜਲੀ ਬੋਰਡ ਵਾਲੇ ਕੱਲ੍ਹ ਨੂੰ 2-4 ਦਿਨ ਨੂੰ ਨਵਾਂ ਲਾ ਜਾਣਗੇ, ਇਹ ਤਾਂ ਫੇਰ ਵੀ ਦੁਬਾਰੇ ਇਹਨਾਂ ਦਾ ਕੋਈ ਖਤਰਾ ਹੀ ਹੈ ਜੀ ਵੀ ਕਦੋਂ ਆ ਕੇ ਫੇਰ ਲੈ ਜਾਣ।
ਜੀ, ਹੌਸਲੇ ਬੁਲੰਦ ਨੇ ਜੀ ਇਹਨਾਂ ਚੋਰਾਂ ਦੇ।
ਬਿਲਕੁਲ ਜੀ ਬਿਲਕੁਲ, ਇਹ ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਤੇ ਕੋਈ ਨਕੇਲ ਪਾਈ ਜਾਵੇ।
ਜੀ, ਇੱਦਾਂ ਦੇ ਸਾਡੇ ਡਿਪਾਰਟਮੈਂਟ ਨੇ ਜਿਨ੍ਹਾਂ ਦਾ ਲੋਹਾ ਹੋਰ ਸਮਾਨ ਬਾਹਰ ਸਰੇਆਮ ਪਿਆ ਰਹਿੰਦਾ, ਰੇਲਵੇ ਡਿਪਾਰਟਮੈਂਟ ਦਾ ਹੀ ਲਾ ਲਈਏ, ਉਧਰ ਨੂੰ ਕੋਈ ਮੂੰਹ ਨਹੀਂ ਕਰਦਾ ਇਹ ਕਿਸਾਨਾਂ।
ਨਹੀਂ, ਰੇਲ ਦੇਖੋ ਜਿਹੜੀ ਗੱਲ ਰੇਲਵੇ ਦੀ ਹੈ ਜੀ, ਰੇਲਵੇ ਦਾ ਸਮਾਨ ਜੇ ਕੋਈ ਚੋਰੀ ਕਰਕੇ ਕਿਸੇ ਦੁਕਾਨਦਾਰ ਨੂੰ ਵੇਚਦਾ ਫੜਿਆ ਜਾਵੇ ਤਾਂ ਉਹ ਦੁਕਾਨਦਾਰ ਨੂੰ ਵੀ ਉਨੀ ਸਜ਼ਾ ਬੇ ਚੋਰੀ ਵਾਲੇ ਨੂੰ ਤਾਂ ਹੈਗੀ ਓ ਹੈ।
ਹੂੰ। ਹੂੰ।
ਇਸ ਕਰਕੇ ਇਹ ਜਿਹੜਾ ਸਮਾਨ ਹੈ, ਇਹਦਾ ਤਾਂਬਾ ਚਾਹੇ ਇਹਦਾ ਕੁਛ ਵੀ ਆ, ਤੇਲ ਹੈ, ਉਹ ਵੀ ਤਾਂ ਦੁਕਾਨਾਂ 'ਤੇ ਹੀ ਵਿਕਦਾ, ਲੋਕਲ ਦੁਕਾਨਾਂ 'ਤੇ ਵਿਕਦਾ ਹੈ।
ਹੂੰ।
ਤੇ ਜਾ ਕੇ ਇਹ ਤਾਂ ਹੁਣ ਬਿਜਲੀ ਬੋਰਡ ਨੂੰ ਵੀ ਚਾਹੀਦਾ ਜਾ ਕੇ ਉੱਥੇ ਜਿਹੜੀਆਂ ਦੁਕਾਨਾਂ ਨੇ ਉਹਨਾਂ ਤੋਂ ਇਹਦੀ ਜਾਂਚ ਕੀਤੀ ਜਾਵੇ ਵੀ ਇਹ ਕਿੱਥੇ ਵਿਕਦਾ। ਅਕਸਰ ਨੂੰ ਕੇਬਲਾਂ ਨੇ, ਜਦੋਂ ਪਿੱਛੇ ਕੇਬਲਾਂ ਚੋਰੀ ਹੋਈਆਂ ਨੇ, ਕੇਬਲਾਂ ਵੀ ਉਹ ਇੱਕ ਪਹੀ ਦੇ ਵਿੱਚ ਫੂਕ ਕੇ ਤਾਂਬਾ ਲੈ ਗਏ ਕਿ ਉਹਦਾ ਉੱਪਰਲਾ ਮਾਲ ਉੱਥੇ ਫੂਕ ਗਿਆ ਜੀ।
ਹੂੰ। ਬੇਡਰ ਨੇ ਜੀ, ਬਿਲਕੁਲ ਉੱਥੇ ਹੀ ਵੜਦੇ ਨੇ,
ਬਿਲਕੁਲ ਉੱਥੇ ਹੀ ਜੀ, ਉੱਥੇ ਹੀ ਕਰਕੇ ਲਿਆਂਦੇ ਨੇ, ਬੇਡਰ ਨੇ ਜੀ ਇਹ।
ਜੇ ਪ੍ਰਸ਼ਾਸਨ ਚਾਹੇ, ਥਾਂ ਥਾਂ ਤੇ CCTV ਕੈਮਰੇ ਲੱਗੇ ਹੋਏ ਨੇ, ਚੋਰ ਫੜੇ ਜਾ ਸਕਦੇ ਨੇ?
ਦੇਖੋ ਜੀ, ਜੇ ਪ੍ਰਸ਼ਾਸਨ ਚਾਹੇ ਤਾਂ ਇਹ ਕੁਝ ਘੰਟਿਆਂ 'ਚ ਵੀ ਇਹਨਾਂ ਨੂੰ ਫੜ ਸਕਦਾ। ਕੋਈ ਵੱਡੀ ਗੱਲ ਨਹੀਂ ਹੈਗੀ ਇਹ। ਇਹ ਦੇਖੋ, ਜਿਹੜੇ ਟਰਾਂਸਫਾਰਮ ਚੋਰੀ ਵਾਲੇ ਨੇ, ਇਹ ਲੋਕਲ ਪਿੰਡਾਂ ਦੇ ਹੀ ਨੇ। ਇਹ ਕਿਹੜਾ ਕੋਈ ਹੁਣ ਦਿੱਲੀਓਂ ਆ ਕੇ ਥੋੜ੍ਹੋ ਇੱਥੇ ਚੋਰੀ ਕਰਨਗੇ ਟਰਾਂਸਫਾਰਮ ਦੀ।
ਇਹ ਬਾਏ ਏਅਰ ਨਹੀਂ ਆਉਂਦੇ, ਆਉਂਦੇ ਤਾਂ ਰੋਡਾਂ ਰਾਹੀਂ।
ਆਉਂਦੇ ਤਾਂ ਰੋਡਾਂ ਰਾਹੀਂ ਨੇ, ਪਿੰਡਾਂ 'ਚ ਦੀ ਲੰਘ ਕੇ ਆਉਂਦੇ ਨੇ ਜੀ ਇਹ।
ਜੀ।
ਹੁਣ ਇੱਥੇ ਪਿੰਡ ਦੀ ਨਿਆਈ ਦੇ ਵਿੱਚ ਆ ਇਹ, ਕੋਈ ਬੜੀ ਗੱਲ ਨਹੀਂ। ਸਾਰਾ 2 ਕਿੱਲਿਆਂ ਦੀ ਵਾਹੀ ਤੇ ਪਿੰਡ ਆ ਉਰੇ, ਜਿੱਥੇ ਅੱਜ ਇਹ ਚੋਰੀ ਹੋਈ ਆ। ਲੇਕਿਨ ਜਿਹੜੇ ਦੂਰ ਦੂਰ ਟਰਾਂਸਫਾਰਮਰ ਨੇ, ਫਿਰ ਉਹਨਾਂ ਨੂੰ ਤਾਂ ਜਦੋਂ ਮਰਜ਼ੀ ਚਾਹੇ ਦਿਨ ਚ ਲੈ ਜਾਣ ਜੀ ਇਹ।
ਇਹ ਟਰਾਂਸਫਾਰਮ ਕੋਈ ਦੇਖਦੇ ਨੇ, ਇਦਾਂ ਦਾ ਹੀ ਚੁਣਦੇ ਨੇ ਜਿਹੜਾ ਕਾਪਰ ਦਾ ਹੈ। ਰਾਤ ਨੂੰ ਇਹ ਵੀ ਪਹਿਚਾਣ ਕਰਨੀ ਬਹੁਤ ਔਖੀ ਆ, ਕਿਉਂਕਿ ਹੋਰ ਵੀ ਟਰਾਂਸਫਾਰਮ ਨੇ ਜਿਹੜਿਆਂ ਦੇ ਵਿੱਚ ਐਲੂਮੀਨੀਅਮ ਆ, ਉਹਨਾਂ ਨੂੰ ਤਾਂ ਛੇੜਦੇ ਨਹੀਂ, ਤਾਂਬੇ ਵਾਲੇ ਟਰਾਂਸਫਾਰਮਾਂ ਨੂੰ ਇਹ ਨਿਸ਼ਾਨਾ
ਦੇਖੋ, ਇਹ ਜਾਂ ਤਾਂ ਕੋਈ ਇਹਨਾਂ ਨੂੰ ਆਈਡੀਆ ਹੋਊਗਾ ਪੁਰਾਣੇ ਟਰਾਂਸਫਾਰਮ ਦਾ ਵੀ ਇਹ ਇੰਨਾ ਚਿਰ ਹੋ ਗਿਆ ਇਹਨੂੰ ਲਾਏ ਨੂੰ, ਇਹਦੇ ਵਿੱਚ ਵਾਕਈ ਤਾਂਬਾ ਹੈ। ਜਾਂ ਇਹੋ ਜਿਹਾ ਕੋਈ, ਇਹਨਾਂ ਨੂੰ ਤਾਂ ਜਾਣਕਾਰੀ ਪੂਰੀ ਹੈ ਜੀ, ਜਿਹੜਾ ਬੰਦਾ ਚੋਰੀ ਕਰਦਾ ਉਹਨੂੰ ਜਾਣਕਾਰੀ ਹੈਗੀ ਆ।
ਪਹਿਲਾਂ ਵੀ ਪਿੰਡਾਂ ਦੇ ਵਿੱਚ ਕੇਬਲਾਂ ਤੇ ਚੋਰੀ ਦੀਆਂ?
ਪਹਿਲਾਂ ਵੀ ਆਪਣੇ ਟਰਾਂਸਫਾਰਮਰ ਚੋਰੀ ਹੋਏ ਆ, ਕੇਬਲਾਂ ਚੋਰੀ ਹੋਈਆਂ ਨੇ ਜੀ। ਮਤਲਬ ਚੱਲੀ ਜਾ ਰਿਹਾ ਸਿਲਸਿਲਾ ਦਿਨ ਪਰ ਦਿਨ।
ਜਦੋਂ ਇਦਾਂ ਦੀ ਚੋਰੀ ਹੁੰਦੀ ਆ, ਪ੍ਰਸ਼ਾਸਨ ਕੋਲ ਜਾਂਦੇ ਹੋ, ਪ੍ਰਸ਼ਾਸਨ ਕੋਈ ਕਾਰਵਾਈ ਅੱਗੇ ਦਰਖਾਸਤ ਵਗੈਰਾ, ਰਿਪੋਰਟ ਵਗੈਰਾ ਦਰਜ ਕਰਦੇ ਨੇ?
ਦਰਖਾਸਤ, ਸਿਰਫ ਕੱਲੀ ਦਰਖਾਸਤ ਲੈਂਦੇ ਨੇ ਉਹ। ਦਰਖਾਸਤ ਲੈ ਕੇ ਉਦੋਂ ਬਾਅਦ ਕੋਈ ਕਾਰਵਾਈ ਨਹੀਂ ਹੁੰਦੀ। ਇਹਦੀ ਜਾਂਚ ਪੜਤਾਲ ਹੋਵੇ, ਮਤਲਬ ਚੋਰ ਫੜਿਆ ਜਾਵੇ, ਤਾਂ ਅੱਗੇ ਵਾਸਤੇ ਨੂੰ ਇਹੋ ਜਿਹੀ ਘਟਨਾਵਾਂ ਨਾ ਹੋਣ।
ਤੇ ਕਿਸਾਨੀ ਦਾ ਕਿੱਦਾਂ? ਲੋਕ ਕਹਿੰਦੇ ਨੇ ਕਿ ਕਿਸਾਨ ਜੀ ਫਾਲਤੂ ਦੇ ਧਰਨੇ ਲਾਉਂਦੇ ਨੇ, ਇਹ ਕਰਦੇ ਨੇ, ਪਰ ਹਾਲਾਤ ਕੀ ਚੱਲ ਰਹੇ ਨੇ ਹੁਣ? ਤੁਹਾਡਾ ਇਹ ਟਰਾਂਸਫਾਰਮ ਖੁੱਲ੍ਹ ਗਿਆ ਜਾਂ ਚੋਰੀ ਹੋ ਗਿਆ, ਅੱਗੇ ਤੁਹਾਨੂੰ ਕਿੰਨੀ ਕੁ ਦਿੱਕਤ ਆਉਣੀ ਆ? ਖਾਲ ਵੀ ਤੁਸੀਂ ਸਮਾਰੀ ਵੀ ਆ ਪੂਰੀ, ਮੈਨੂੰ ਲੱਗਦਾ ਮੋਟਰ ਚਲਾਉਣ ਦੀ ਤਿਆਰੀ ਓ ਸੀਗੀ।
ਦੇਖੋ ਜੀ, ਅੱਜ ਅਸੀਂ ਪਾਣੀ ਲਾਉਣਾ ਸੀਗਾ, ਪਰ ਅੱਜ ਇਹ ਸਾਡਾ ਟਰਾਂਸਫਾਰਮ ਚੋਰੀ ਹੋ ਗਿਆ, ਪਤਾ ਨਹੀਂ ਇਹ ਕਦੋਂ ਮਿਲੂਗਾ। ਦੇਖੋ, ਜੇ 2 ਦਿਨ ਨਾ ਮਿਲਿਆ ਤਾਂ ਕਿਸਾਨ ਕੋਲ ਕੀ ਆ, ਧਰਨਾ ਲਾਉਣ ਲਈ ਮਜਬੂਰ ਹੋ ਜਾਂਦਾ ਹੈ। ਫਿਰ ਆਮ ਲੋਕ ਵੀ ਕਿਸਾਨ ਤਾਂ ਧਰਨੇ ਲਾ ਲੈਂਦੇ ਨੇ, ਪਰ ਅਸੀਂ ਹੁਣ ਜਾਈਏ ਕਿੱਥੇ? ਅੱਜ ਅਸੀਂ ਪਾਣੀ ਲਾਉਣਾ ਸੀ, ਅੱਜ ਸਾਡਾ ਟਰਾਂਸਫਾਰਮ ਚੋਰੀ ਹੋ ਗਿਆ, 2 ਦਿਨ ਨੂੰ ਨਾ ਮਿਲਿਆ ਤਾਂ ਫਿਰ ਧਰਨੇ ਤਾਂ ਲਾਉਣੇ ਨੇ ਜੀ।